ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਟਿੱਬੀ ਸਾਹਿਬ ਹੈ, ਜਿਸ ਅਸਥਾਨ ਤੇ ਗੁਰੂ ਸਾਹਿਬ ਜੀ ਨੇ ਆ ਕੇ ਆਸਣ ਲਾਏ ਸਨ ਤੇ ਇੱਥੋਂ ਹੀ ਗੁਰੂ ਸਾਹਿਬ ਜੀ ਨੇ ਤੀਰਾਂ ਦੀ ਵਰਸ਼ਾ ਕੀਤੀ ਸੀ ਔਰੰਗਜ਼ੇਬ ਦੀਆਂ ਫੌਜਾਂ ਤੇ। ਗੁਰੂ ਸਾਹਿਬ ਜੀ ਜਦ ਖਿਦਰਾਣੇ ਦੀ ਢਾਬ ਦੇਖੇ ਦੇਖ ਕੇ ਆਏ ਤਾਂ ਗੁਰੂ ਸਾਹਿਬ ਜੀ ਨੂੰ ਭਾਈ ਦਾਨ ਸਿੰਘ ਜੀ ਨੇ ਸਲਾਹ ਦਿੱਤੀ ਵੀ ਇਸ ਅਸਥਾਨ ਤੇ ਬਹੁਤ ਜ਼ਿਆਦਾ ਉੱਚਾ ਟਿੱਬਾ ਹੈ, ਤੇ ਗੁਰੂ ਸਾਹਿਬ ਜੀ ਨੇ ਫਿਰ ਇਸ ਅਸਥਾਨ ਤੇ ਆ ਕੇ ਆਸਣ ਲਾਏ ਤੇ ਇੱਥੋਂ ਹੀ ਗੁਰੂ ਗੁਰੂ ਸਾਹਿਬ ਜੀ ਨੇ ਤੀਰਾਂ ਦੀ ਵਰਸ਼ਾ ਕੀਤੀ ਸੀ ਔਰੰਗਜ਼ੇਬ ਦੇ ਜੋ ਫੌਜਾਂ ਸੀ।
ਆਪਣੇ ਕਰੇ ਨਾਹੀ ਧੰਨ ਧੰਨ ਪੌੜੀ।
ਤੇ ਜਿੱਥੇ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਤੇ ਉੱਥੋਂ ਉੱਥੇ ਤੀਰ ਜਾਂਦੇ ਸਨ।
ਕੱਚਾ ਮੂਆ ਖਾਹੈ ਜੋ ਸਗਲ ਤਿਆਗ ਅਪਨਾਏ।
ਦੇਖੋ ਹੁਣ ਕਿੰਨਾ ਫਾਸਲਾ ਤੇ ਕਿੰਨੀ ਰਫ਼ਤਾਰ ਦੇ ਨਾਲ ਗੁਰੂ ਸਾਹਿਬ ਤੀਰ ਛੱਡਦੇ ਹੋਣਗੇ ਉਸ ਸਮੇਂ ਦੇ ਵਿੱਚ।
ਸਹਿ ਸਹਿ ਮਾਇਆ ਤਨ ਮੂਏ ਮੂਆ ਕਤ
ਤੇ ਗੁਰੂ ਸਾਹਿਬ ਜੀ ਨੇ ਫਿਰ ਉੱਥੇ ਚਾਲੀ ਸਿੰਘਾਂ ਦੀ ਟੁੱਟੀ ਵੀ ਗੰਢੀ ਸੀ, ਬੇਦਾਵਾ ਪਾੜਿਆ ਸੀ ਤੇ ਔਰੰਗਜ਼ੇਬ ਦੀਆਂ ਫੌਜਾਂ ਨੂੰ ਗੁਰੂ ਸਾਹਿਬ ਜੀ ਨੇ ਭਜਾਇਆ।
ਸਭ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਹੱਥ ਪੌੜੀ। ਕੱਚਾ ਡੇਰਾ ਨਹੀਂ ਡੇਰਾ ਲੈ ਜਾਣ ਮੂਆ ਡੇਰਾ
ਤੇ ਗੁਰੂ ਸਾਹਿਬ ਜੀ ਦੀ ਇਸ ਅਸਥਾਨ ਤੇ ਚੌਦ੍ਹਵੀਂ ਜੰਗ ਸੀ, ਜੋ ਕਿ ਆਖਰਲੀ ਜੰਗ ਸੀ, ਤੇ ਗੁਰੂ ਸਾਹਿਬ ਇੱਥੋਂ ਹੀ ਫਿਰ ਹਜ਼ੂਰ ਸਾਹਿਬ ਨੂੰ
ਡੇਰਾ ਲੈ ਜਾਣਾ
ਗਏ ਸਨ। ਕਰੋ ਦਰਸ਼ਨ ਜੀ।
ਜਾਣਾ ਜਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੇਰਾ ਵਿੱਚ।